ਸ਼੍ਰੀ ਅਕਾਲ ਜੀ, S B S news ਤੇ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਪਹੁੰਚੇ ਮੇਲੇ ਛਪਾਰ ਤੇ, ਦਿਖਾਉਣੇ ਤੁਹਾਨੂੰ ਮੇਲਾ ਛਪਾਰ ਦਾ। ਆਹ ਰੇਲ ਗੱਡੀ ਹੈਗੀ ਜਿਹੜੀ ਮੇਲੇ ਛਪਾਰ ਦੇ ਉੱਤੇ ਚੱਲਦੀ ਹੈ ਰੇਲ ਗੱਡੀ, ਤੇ ਆਹ ਜਵਾਕਾਂ ਦੇ ਖਿਡੌਣੇ ਲੱਗੋ ਲੱਗ ਜਾਂ ਜੋ ਜਵਾਕ ਬਣਦੇ ਉਹ ਜਵਾਕਾਂ ਲਈ ਕਿਸ਼ਤੀ, ਛੋਟੀ ਕਿਸ਼ਤੀ ਤੇ ਉਹ ਖਿਡੌਣਾ ਜਿਹੜਾ ਹੁੰਦਾ ਭਾਲੂ ਤੇ ਉਹ ਹੈਗਾ ਮੇਲੇ ਛਪਾਰ ਦਾ। ਮੇਲੇ ਛਪਾਰ ਦੇ ਤੇ ਇੱਕ ਹੀ ਨਵੀਂ ਆਈਟਮ ਲੱਗੀ ਹੈਗੀ ਸਿੰਗਾਪੁਰ ਦੁਬਈ ਵਾਲਾ, ਕਹਿੰਦੇ ਸਵਾਦ ਇਹਦੇ ਵਿੱਚ ਆਉਂਦਾ ਵਗਾ। ਲੱਗੋ ਲੱਗ ਆਈਟਮ ਆ, ਸੌ ਰੁਪਏ ਟਿਕਟ ਆ ਗਈ, ਇਹ ਨਵੀਂ ਲੱਗੀ ਹੈਗੀ ਇੱਥੇ ਛਪਾਰ ਮੇਲੇ ਦੇ ਵਿੱਚ। ਫੁੱਲ ਸਵਾਦ ਆਉਂਦਾ ਕਹਿੰਦੇ ਇਹਦੇ ਵਿੱਚ ਆ ਕੇ, ਜਦੋਂ ਇਹਦੇ ਵਿੱਚ ਦੇਖਦੇ ਹੋ ਤੁਸੀਂ ਅੰਦਰ ਵੜਦੇ ਹੋ, ਫੁੱਲ ਸਵਾਦ ਆਉਂਦਾ ਵਗਾ ਇਹਦੇ ਵਿੱਚ ਜਾ ਕੇ। ਇਹ ਜਵਾਕਾਂ ਦੇ ਜਵਾਕਾਂ ਦੇ ਦਿਖਾਉਣ ਨੂੰ ਪੂਰਾ ਘੈਂਟ, ਪੂਰਾ ਆਨੰਦ ਵਾਲਾ, ਜਿਹਦੇ ਵਿੱਚ ਛੋਟੇ ਜਵਾਕ ਛੋਟੇ ਜਵਾਕ ਜਦੋਂ ਰਿਹਾਰ ਕਰਦੇ ਨੇਗੇ ਉਹਦੇ ਵਿੱਚ ਆ ਕਿਸ਼ਤੀਆਂ ਹੋ ਗਈਆਂ, ਉਹ ਕਿਸ਼ਤੀ ਹੋ ਗਈ। ਆਹ ਵਾ ਊਂਠ ਸਾਹਮਣੇ ਆ ਦੇਖ ਸਕਦੇ ਹੋ ਕਿ ਇਹ ਊਂਠ ਆਉਂਦਾ ਵਾਗਾ, ਇੱਥੇ ਆ ਕੇ ਆਉਂਦੀ ਹੈਗੀ ਪੂਰੀ ਫੀਲਿੰਗ ਊਂਠਾਂ ਵਾਲੀ। ਇੱਥੇ ਆ ਕੇ ਪਤਾ ਲੱਗਦਾ ਵੀ ਊਂਠ ਦੇ ਵਿੱਚ ਆਏ ਹੋਏ ਹੈਗੇ, ਊਂਠਾਂ ਦੀ ਫੀਲਿੰਗ ਫੁੱਲ ਆਉਂਦੀ ਹੈਗੀ ਉਰੇ ਆ ਕੇ। ਕਾ ਊਂਠ ਦੇ ਉੱਤੇ ਚੜ੍ਹਦੇ ਨੇ ਤਾਂ ਇਹ ਊਂਠ ਦੇ ਉੱਤੇ ਬਹਿ ਕੇ ਰਾਜਸਥਾਨ ਵਾਲੀ ਫੁੱਲ ਫੀਲਿੰਗ ਆਉਂਦੀ ਆ। ਪੂਰਾ ਤਿਆਰ ਹੋ ਕੇ ਜਵਾਕ ਇਹਦੇ ਉੱਤੇ ਬਹੁਤ ਸਵਾਦ ਨਾਲ ਤੇ ਬਹੁਤ ਆਨੰਦ ਨਾਲ ਜਵਾਕ ਇਹਦੇ ਉੱਤੇ ਝੂਟੇ ਲੈਂਦੇ ਨੇਗੇ। ਰੇਟ ਇਹਨਾਂ ਦਾ ਜਾਇਜ਼ ਹੀ ਹੈਗਾ ਝੂਟੇ ਲੈਣ ਦਾ। ਤੇ ਉਹ ਇੱਧਰ ਚੱਲਦੀ ਹੈਗੀ ਕਿਸ਼ਤੀ, ਹਾਂ ਰੇਲ ਗੱਡੀ, ਰੇਲ ਗੱਡੀ ਦੇ ਵਿੱਚ ਵੀ ਜਵਾਕ ਪੂਰੇ ਆਨੰਦ ਲੈਂਦੇ ਨੇ। ਇੱਧਰ ਆ ਊਂਠ ਐਨ ਫੁੱਲ ਤਿਆਰੀਆਂ ਦੇ ਵਿੱਚ ਖੜਾ ਵਾ, ਕਹਿੰਦਾ ਆਓ ਉੱਤੇ ਆ ਕੇ ਸਵਾਰੀ ਕਰੋ। ਜਵਾਕ ਇਹਦੇ ਉੱਤੇ ਬੜੇ ਸਵਾਦ ਲੈਣ ਝੂਟੇ ਲੈਂਦੇ ਨੇਗੇ। ਅਲੱਗ-ਅਲੱਗ ਚੰਡੋਲਾਂ ਦੇ ਅਲੱਗ-ਅਲੱਗ ਆਨੰਦ, ਫੁੱਲ ਆਨੰਦ ਨੇਗੇ ਮੇਲੇ ਛਪਾਰ ਦੇ ਵਿੱਚ। ਅਲੱਗ-ਅਲੱਗ ਵਿੱਚ ਚੰਡੋਲ ਦੇਖਦੇ ਹੋ, ਅਲੱਗ-ਅਲੱਗ ਹੀ ਆਨੰਦ ਨੇ। ਤੇ ਇੱਧਰ ਕਿਸ਼ਤੀ ਦੇਖੋ, ਐਨ ਆਸਮਾਨ ਨੂੰ ਸੋਭੀ ਮੁੜਦੀ ਹੈਗੀ ਕਿਸ਼ਤੀ। ਚੱਲਦੇ ਆਗੇ ਫੁੱਲ ਸਪੀਡਾਂ ਦੇ ਚੰਡੋਲ ਨਾਲ ਐਨ ਪੂਰੇ ਘੈਂਟ ਫੁੱਲ ਨਜ਼ਾਰੇ ਬੰਨੇ ਪੈਣਗੇ ਮੇਲੇ ਛਪਾਰ ਦੇ ਉੱਤੇ। ਜੇ ਤੁਸੀਂ ਆਏ ਹੋਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੇਲੇ ਛਪਾਰ ਦੇ ਤੇ ਤੁਸੀਂ ਆਏ ਹੋਗੇ ਜਾਂ ਆ ਕੇ ਦੇਖਿਆ ਵਾ ਜਾਂ ਫਿਰ ਸੁਣਿਆ ਹੀ ਹੈਗਾ ਗੀਤਾਂ ਦੇ ਵਿੱਚ, ਜਿਵੇਂ ਐਮੀ ਵਿਰਕ ਕਹਿੰਦਾ ਹੁੰਦਾ ਮੇਲੇ ਵਿੱਚ ਟੱਕਰੀ ਜੀ ਮੈਨੂੰ ਉਹ ਛਪਾਰ ਦੇ। ਇਹ ਛਪਾਰ ਦਾ ਮੇਲਾ ਵਾ ਜਿਹੜਾ ਪੋਲਾ ਫੁੱਲ ਜੋਰਾਂ ਦੇ ਉੱਤੇ ਭਰਦਾ ਵਾ। ਮਾਲਵੇ ਦਾ ਪੂਰਾ ਪ੍ਰਸਿੱਧ ਮੇਲਾ ਵਾਗਾ ਜਿਹੜਾ ਮੰਨਿਆ ਪਰਮੰਨਿਆ ਵਾਗਾ ਮੇਲਾ ਛਪਾਰ ਦਾ ਮਾਲਵੇ ਦਾ। ਕਿਸ਼ਤੀ ਦੇਖ ਸਕਦੇ ਹੋ ਵੀ ਐਨ ਵੀ ਘੁੰਮ ਗਈ ਆਉਣ ਵਾਲੀ ਆ ਵੀ ਘੁੰਮ ਕੇ ਦੁਬਾਰੇ ਆਉਂਦੀ ਆ ਕਿ ਕਿਸ਼ਤੀ। ਐ ਨਹੀਂ ਕਹਿੰਦੇ ਚੰਡੋਲਾਂ ਦੇ ਉੱਤੇ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਚੰਡੋਲ, ਫੁੱਲ ਚੰਡੋਲ। ਇੱਧਰ ਦੇਖ ਸਕਦੇ ਹੋ ਐਨ ਪੂਰਾ ਐਨ ਆਸਮਾਨ ਨੂੰ ਹੀ ਲੱਗਿਆ ਹੋਇਆ ਵਾ। ਰਾਤ ਨੂੰ ਚੰਡੋਲ ਦੇ ਉੱਤੇ ਚੜ੍ਹ ਕੇ ਐ ਡਰ ਲੱਗਦਾ ਵਾਗਾ ਵੀ ਧੰਨ ਨੇ ਜਿਹੜੇ ਚੜ੍ਹਦੇ ਨੇਗੇ, ਉਹਨਾਂ ਦਾ ਜਿਗਰਾ ਹੀ ਆ ਜਿਹੜੇ ਚੜ੍ਹਦੇ ਨੇ ਚੰਡੋਲ ਉੱਤੇ। ਜੇ ਤੁਸੀਂ ਵੀ ਚੰਡੋਲ ਦੇ ਉੱਤੇ ਝੂਟੇ ਲੈਤੇ ਨੇ ਤਾਂ ਕਮੈਂਟ ਤੁਸੀਂ ਵੀ ਕਰਿਓ ਵੀ ਹਾਂ ਵੀ ਅਸੀਂ ਚੰਡੋਲ ਦੇ ਉੱਤੇ ਝੂਟੇ ਲੈਤੇ ਨੇ ਜਾਂ ਕਿਸ਼ਤੀ ਦੇ ਉੱਤੇ ਝੂਟੇ ਲੈਤੇ ਨੇ, ਜਾਂ ਕਿਸ਼ਤੀ ਦੇ ਉੱਤੇ ਝੂਟੇ ਲੈ ਕੇ ਕੀ ਆਨੰਦ ਆਇਆ ਵਗਾ। ਉਹ ਕਿਸ਼ਤੀ ਸਟਾਰਟ ਹੁੰਦੀ ਹੈਗੀ ਤੇ ਉਹ ਕਿਸ਼ਤੀ ਸਟਾਰਟ ਜਦੋਂ ਹੋਊਗੀ ਦੇਖਿਓ ਐਨ ਖੜ੍ਹਦੇ ਹੈਗੇ ਪੂਰੇ। ਪਹਿਲਾਂ ਪਹਿਲਾਂ ਤਾਂ ਬੰਦਾ ਐਨ ਪੂਰੇ ਨਾ ਜੋਸ਼ ਦੇ ਵਿੱਚ ਜਦੋਂ ਚੱਲਦੀ ਹੈਗੀ ਉਦੋਂ ਖੜ੍ਹਦਾ ਵਾ, ਜਦੋਂ ਚੱਲ ਪੈਂਦੀ ਆ ਫੇਰ ਢੇਰੀਆਂ ਲਿਆਉਂਦੀ ਹੈਗੀ। ਇਹ ਕਿਸ਼ਤੀ ਆ ਜਿਹੜੀ ਐਨ ਪੂਰੀ ਫਿਰ ਐਨ ਬੰਬ ਬਣਾਉਂਦੀ ਹੈਗੀ। ਫੇਰ ਤਾਂ ਜਦੋਂ ਚੜ੍ਹ ਜਾਂਦੀ ਆ ਫਿਰ ਤਾਂ ਐ ਮਾਰਦੀ ਹੈਗੀ ਫਰਾਟੇ, ਦੇਖਿਓ ਆ ਪਤਾ ਲੱਗਿਆ ਲੈ ਨਿਕਲਿਆ ਹੀ ਐ ਆਉਂਦੀ ਹੈਗੀ ਪੂਰੇ, ਕਿਵੇਂ ਵੇਲ ਮੱਛੀ ਖਾਣ ਬੰਦੇ ਨੂੰ ਆਉਂਦੀ ਹੁੰਦੀ ਐ ਨਿਕਲਦੀ ਹੈਗੀ ਫੇਰ ਤਾਂ ਫੁੱਲ ਸਪੀਡਾਂ ਦੇ ਉੱਤੇ। ਤੇ ਆਹ ਇੱਕ ਨਵੇਂ ਆ ਗਏ ਵਿੱਚ।
ਆਹ ਵਾਗਾ ਝੂਲਾ, ਭੈਣ ਯਾਰ ਅੰਦਰ ਹਿਲਾ ਦਿੰਦਾ ਇਹ ਝੂਲਾ ਮੇਰੇ ਸਾਲੇ ਦਾ ਜਦੋਂ ਘੁੰਮਦਾ ਵਾਗਾ। ਮਾੜਾ ਬੰਦਾ ਤਾਂ ਚੜ੍ਹ ਹੀ ਨਹੀਂ ਸਕਦਾ ਇਹ ਝੂਲੇ ਉੱਤੇ। ਐ ਘੁੰਮਦਾ ਵਾ ਉੱਤੋਂ ਕੁੜੀ ਚੋਦਾਰ ਪਾਰੀ ਹੋ ਜਾਂਦਾ ਕਿਵੇਂ ਚੰਡੋਲ ਘੁੰਮਦਾ, ਐਂ ਘੁੰਮਦਾ ਉੱਤੇ ਥੱਲੇ ਨੂੰ, ਐ ਉੱਤੇ ਥੱਲੇ ਨੂੰ ਨਹੀਂ ਘੁੰਮਦਾ, ਇਹ ਆਲੇ ਦੁਆਲੇ ਗੇੜੇ ਦੇ ਦਿੰਦਾ ਵਾਗਾ ਫੁੱਲ। ਮਾੜਾ ਬੰਦਾ ਤਾਂ ਊਂ ਇਹ ਘਬਰਾ ਕੇ ਨਹੀਂ ਚੜ੍ਹਦਾ ਹੈਗਾ। ਉਹ ਦੇਖ ਨਾਲ ਵਾਲਾ ਵੀ ਇਹਨਾਂ ਨੇ ਕਰਤਾ ਸੀ ਉਹਨੂੰ, ਅਜੇ ਬੰਦੇ ਬੈਠੇ ਨਹੀਂ ਪੂਰੇ ਉਹਦੇ ਵਿੱਚ, ਘੱਟ ਬੰਦੇ ਨੇਗੇ। ਐ ਜਦੋਂ ਚੱਲਦਾ ਵਾ ਧੰਨ ਧੰਨ ਹੀ ਕਰਾ ਦਿੰਦਾ, ਮਾੜਾ ਬੰਦਾ ਤਾਂ ਬਹਿ ਹੀ ਨਹੀਂ ਸਕਦਾ ਇਹਦੇ ਵਿੱਚ। ਮਾੜੇ ਦਿਲ ਵਾਲਾ ਦਾ ਮਾੜੇ ਦਿਲ ਵਾਲੇ ਨੂੰ ਤਾਂ ਅਟੈਕ ਕਰਾ ਦੂਗਾ। ਇਹੋ ਜਿਹਾ ਝੂਲਾ ਵਾਗਾ ਇਹ, ਬਾਹਲਾ ਖਤਰਨਾਕ ਝੂਲਾ ਵਾਗਾ। ਬਸ ਸ਼ੌਕ ਨੇ ਅੱਡੋ ਅੱਡ ਲੋਕਾਂ ਦੇ, ਇਹਦੇ ਵਿੱਚ ਵੀ ਲੋਕ ਚੜ੍ਹਦੇ ਨੇ। ਐ ਘੁੰਮਦਾ ਵਾਗਾ ਦੇ, ਐ ਘੁੰਮਦਾ ਵਾਗਾ, ਦੇਖ ਸਕਦੇ ਹੋ ਤੁਸੀਂ, ਐ ਘੁੰਮਦਾ ਵਾਗਾ ਇਹ ਝੂਲ ਝੂਲਾ ਜਿਹਾ ਵਾਗਾ ਕਿਹੜਾ ਇਹ ਨਵਾਂ ਆਇਆ ਵਾਗਾ ਇੱਕ ਝੂਲਾ ਮੇਲੇ ਛਪਾਰ ਦੇ ਵਿੱਚ। ਨਹੀਂ ਅੱਗੇ ਪਹਿਲਾਂ ਚੰਡੋਲ ਕਿਸ਼ਤੀਆਂ ਐ ਲੱਗੀਆਂ ਹੁੰਦੀਆਂ ਸੀਗੀਆਂ, ਐਤਕੀ ਇਹ ਝੂਲਾ ਨਵਾਂ ਆਇਆ ਵਾਗਾ ਕਿਹੜਾ, ਦੇਖ ਸਕਦੇ ਹੋ ਝੂਲਾ ਤੁਸੀਂ, ਇਹ ਆਇਆ ਵਾਗਾ ਨਵਾਂ ਝੂਲਾ ਇਹ।